ਬਾਬਾ ਮਹਿੰਦੀਪੁਰ ਤੇ ਸਾਲਾਸਰ ਮਹਾਰਾਜ ਦੀ ਸਾਲਾਨਾ 18ਵਾਂ ਜਾਗਰਣ 7 ਦਸੰਬਰ ਦਿਨ ਸ਼ਨੀਵਾਰ ਨੂੰ ਜਗਰਾਉਂ ਦੀ ਪੁਰਾਣਾ ਦਾਣਾ ਮੰਡੀ ਵਿੱਚ ਬੜੇ ਉਤਸ਼ਾਹ ਨਾਲ ਕਰਵਾਇਆ ਜਾ ਰਿਹਾ। ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਸਾਲਾਸਰ ਧਾਮ ਕਮੇਟੀ ਜਗਰਾਉਂ ਨੇ ਦੱਸਿਆ ਕਿ ਅੱਜ ਪੂਰੀ ਕਮੇਟੀ ਵੱਲੋਂ ਜਾਗਰਣ ਦਾ ਭੂਮੀ ਪੂਜਨ ਕਰਵਾਇਆ ਗਿਆ। ਇਸ ਮੌਕੇ ਪੂਰੀ ਕਮੇਟੀ ਵੱਲੋਂ ਸਾਰੇ ਜਗਰਾਉਂ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਜਾਗਰਣ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣ ਜੀ। ਉਹਨਾਂ ਇਹ ਵੀ ਕਿਹਾ ਕਿ ਜਾਗਰਣ ਪੂਰੀ ਤਰ੍ਹਾਂ ਸੁਣਨਯੋਗ ਹੋਵੇਗਾ। ਇਹ ਜਾਗਰਣ ਵਿੱਚ ਬਣਿਆ ਭਵਨ ਵੀ ਆਪਣੇ ਆਪ ਵਿੱਚ ਇੱਕ ਖਾਸ ਆਕਰਸ਼ਣ ਦਾ ਕੇਂਦਰ ਰਹੇਗਾ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
बोल बालाजी महाराज की जय। बोल बालाजी महाराज की ਜੈ। ਹਾਂਜੀ ਪ੍ਰਧਾਨ ਜੀ, ਕੀ ਜਾਣਕਾਰੀ ਜਾਗਰਣ ਬਾਰੇ ਦਿਓ ਜੀ, ਅੱਜ ਪੂਜਾ ਕਰਵਾਈ ਸੀ।
ਆ ਭੂਮੀ ਪੂਜਨ ਹੋਈ ਸੀ 18ਵੀਂ ਬਾਲਾਜੀ ਜਾਗਰਣ ਦੀ। ਇਸ ਜਾਗਰਣ 'ਚ ਜੋਤ ਸਾਲਾਸਰ ਧਾਮ ਤੋਂ ਆ ਰਹੀ ਹੈ ਤੇ ਇੱਥੇ ਬਾਲਾਜੀ ਦੀ ਅਰਜ਼ੀਆਂ ਚੜ੍ਹਦੀ ਹੈ, ਜੋ ਸਾਡੀ ਸੰਸਥਾ ਮਹਿੰਦੀਪੁਰ ਬਾਲਾਜੀ ਚ ਜਾ ਕੇ ਚੜ੍ਹਾ ਕੇ ਆਂਦੀ ਹੈ।
ਇਹ ਕਿੰਨਵਾਂ ਜਾਗਰਣ ਜੀ?
ਆ 18ਵਾਂ ਜਾਗਰਣ ਹੈ।
18ਵਾਂ ਜਾਗਰਣ ਕਰਵਾਈ ਆ, ਕੀ ਕਹਿਣਾ ਇਸ?
ਬਸ ਸਾਰੀ ਪਬਲਿਕ ਨੂੰ ਆਗ੍ਰਹਿ ਹੈ ਜੀ, ਪੂਰਾ ਧੁੰਮ ਧਮਾ ਕੇ ਪਹੁੰਚਣ ਜੀ। 18ਵੇਂ ਜਾਗਰਣ 'ਚ ਦਿਨ ਸ਼ਨੀਵਾਰ, ਰਾਤ ਨੂੰ 8:30 ਵਜੇ।
ਹਾਂਜੀ ਬਾਊ ਜੀ, ਇਸ ਜਾਗਰਣ ਦੀ ਪੂਰੀ ਜਾਣਕਾਰੀ ਦਿਓ ਜੀ। ਇਹ ਜਾਗਰਣ ਕਿੰਨਵਾਂ ਜਾਗਰਣ ਹੈ ਤੇ ਕਿੱਥੋਂ ਜੋਤ ਆ ਰਹੀ ਹੈ, ਕੀ ਗੱਲ ਹੈ ਸਾਰੀ?
18ਵਾਂ ਜਾਗਰਣ ਹੈ ਜੀ, ਸਾਲਾਸਰ ਤੋਂ ਜੋਤ ਆ ਰਹੀ ਹੈ ਜੀ। ਬਾਬਾ ਮਹਿੰਦੀਪੁਰ ਔਰ ਸਾਲਾਸਰ ਦਾ ਦੋਨਾਂ ਦਾ ਜਾਗਰਣ ਹੈ ਜੀ। ਸਾਰੇ ਪਹੁੰਚਣ, ਸਭ ਨੂੰ ਬੇਨਤੀ ਹੈ ਸਾਡੀ ਪਬਲਿਕ ਨੂੰ ਵੀ ਸਾਰੇ ਅਰਜ਼ੀਆਂ ਚੜ੍ਹਾਉਣ ਤੇ ਆਪਣੇ ਸੰਕਟ ਦੂਰ ਕਰਨ। ਬੋਲੋ ਬਾਲਾਜੀ ਮਹਾਰਾਜ ਕੀ ਜੈ।
ਪਾਰਟੀਆਂ ਕਿਹੜੀਆਂ ਕਿਹੜੀਆਂ ਆ ਰਹੀਆਂ ਜੀ?
ਇਹ 'ਚ ਸ਼ੀਤਲ ਪਾਂਡੇ ਜੀ ਆ ਰਹੇ ਆ ਜੀ ਦਿੱਲੀ ਵਾਲੇ ਤੇ ਬੰਟੂ ਭਈਆ ਨਬਜਗੜ੍ਹ ਦਿੱਲੀ ਵਾਲੇ।
ਠੀਕ ਹੈ ਜੀ।
ਕੀ ਜੈ।
ਬੋਲ ਬਾਲਾਜੀ ਮਹਾਰਾਜ ਕੀ।